ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਆਪ ਸਭ ਸੱਜਣ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇੱਕ ਨਵੀਂ ਕਹਾਣੀ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਹੇ ਹਾਂ। ਕਹਿੰਦੇ ਆ ਕਿ ਜਦੋਂ ਕਿਸੇ ਬੰਦੇ ਨੂੰ ਜਿਉਂਦੇ ਜੀ ਮਾਰਨਾ ਹੋਵੇ ਨਾ, ਤਾਂ ਇਦਾਂ ਕਰੋ ਕਿ ਉਹਦੇ ਸੁਪਨੇ ਖੋਹ ਲਓ। ਜਦੋਂ ਬੰਦੇ ਦੇ ਸੁਪਨੇ ਮਰ ਜਾਂਦੇ ਆ ਤੇ ਬੰਦਾ ਜਿਉਂਦੇ ਜੀ ਮਰ ਜਾਂਦਾ ਵਾ। ਜਿਹੜੇ ਸੁਪਨੇ ਹੁੰਦੇ ਆ, ਇਹ ਬੰਦੇ ਨੂੰ ਲੰਮਾ ਇੱਕ ਪੈਂਡਾ ਦਿੰਦੇ ਆ, ਲੰਮੀ ਦੌੜ ਦਾ ਇੱਕ ਖਿਡਾਰੀ ਬਣਾ ਦਿੰਦੇ ਆ। ਸੁਪਨਿਆਂ ਦੇ ਵਹਿਣ ਦੇ ਵਿੱਚ ਬੰਦਾ ਅੱਗੇ ਜ਼ਿੰਦਗੀ ਦੇ ਵਿੱਚ ਸਦੀਵ ਕਾਲ ਵੱਧਦਾ ਜਾਂਦਾ ਫਿਰ। ਤਾਂ ਜਦੋਂ ਸੁਪਨੇ ਮਰ ਜਾਂਦੇ, ਫਿਰ ਬੰਦਾ ਜਿਉਂਦੇ ਜੀ ਮਰ ਜਾਂਦਾ ਵਾ। ਇਹਦੇ ਨਾਲ ਜੁੜਦੀ ਇੱਕ ਬੜੀ ਸੋਹਣੀ ਕਹਾਣੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਵਾਂ। ਆਸਟਰੀਆ ਦੇ ਵਿੱਚ ਇੱਕ ਬੜੇ ਵੱਡੇ ਐਥਲੀਟ ਦਾ ਜਨਮ ਹੋਇਆ, ਜਿਹਦਾ ਨਾਮ ਸੀ Matthias Steiner. ਬੜਾ ਵੱਡਾ ਐਥਲੀਟ ਹੋਇਆ ਵਾ ਇਹ, ਗੋਲਡ ਮੈਡਲਿਸਟ ਸੀ। ਵੈਸੇ ਜਰਮਨ ਵੱਲੋਂ ਇਹ weightlifting ਕਰਦਾ ਹੁੰਦਾ ਸੀ। ਤਾਂ ਇਹਦੇ ਜੀਵਨ ਦੇ ਵਿੱਚ ਇੱਕ ਬੜੀ ਅਨੋਖੀ ਜਿਹੀ ਘਟਨਾ ਘਟੀ। ਦੇਖੋ, ਇਹਦਾ ਜਨਮ ਤੇ ਵੈਸੇ ਇਹਦਾ ਆਸਟਰੀਆ ਦੇ ਵਿੱਚ ਹੋਇਆ 1982 ਦੇ ਵਿੱਚ, ਪਰ ਜਦੋਂ ਇਹਦਾ ਵਿਆਹ ਹੋ ਗਿਆ ਤੇ ਇਹਦੀ ਜਿਹੜੀ ਘਰਵਾਲੀ ਸੀ ਸੁਸਾਨ ਸਟਾਈਨਰ, ਤਾਂ ਇਹ ਫਿਰ ਆਪਣੀ ਘਰਵਾਲੀ ਦੇ ਨਾਲ, ਘਰਵਾਲੀ ਇਹਦੀ ਜਿਹੜੀ ਸੁਸਾਨ ਸਟਾਈਨਰ ਸੀ, ਇਹ ਜਰਮਨੀ ਦੀ ਸੀ। ਤਾਂ ਫਿਰ ਇਹ ਜਰਮਨੀ ਸ਼ਿਫਟ ਹੋ ਗਿਆ। ਤਾਂ ਜਰਮਨੀ ਸ਼ਿਫਟ ਹੋ ਕੇ ਫਿਰ ਉੱਥੇ ਰਹਿਣ ਲੱਗਾ। ਤਾਂ weightlifting ਫਿਰ ਜਰਮਨ ਵੱਲੋਂ ਕਰਦਾ ਹੁੰਦਾ ਸੀ, ਜਰਮਨ ਦੇਸ਼ ਵੱਲੋਂ। ਤੇ ਇਹਦੀ ਜਿਹੜੀ ਘਰਵਾਲੀ ਸੀ, ਉਹਨੇ ਹੀ ਅਸਲ ਦੇ ਵਿੱਚ ਇਹਨੂੰ ਮੋਟੀਵੇਟ ਕੀਤਾ ਸੀ ਕਿ ਤੂੰ ਐਥਲੀਟ ਦੇ ਵਿੱਚ ਜਾ, ਤੂੰ ਖੇਡਾਂ ਦੇ ਵਿੱਚ ਜਾ, ਤਾਂ ਦੇਸ਼ ਵਾਸਤੇ ਜਿਹੜਾ ਵਾ ਨਾ ਤੂੰ ਗੋਲਡ ਜਿੱਤ ਕੇ ਲਿਆ। ਇਹਨੇ ਸਿਲਵਰ ਵੀ ਜਿੱਤਿਆ, ਗੋਲਡ ਉਹ ਵਾਹਿਗੁਰੂ ਮੈਡਲ। ਤੇ ਇਹ ਫਿਰ ਜਦੋਂ weightlifting ਕਰਦਾ ਹੁੰਦਾ ਸੀ, ਇਹਦੀ ਘਰਵਾਲੀ ਇਹਨੂੰ ਬਹੁਤ ਮੋਟੀਵੇਟ ਕਰਦੀ ਹੁੰਦੀ ਸੀ। ਇਹਦਾ ਜਿੱਥੇ ਕਿਤੇ ਵੀ ਇਹਦੀ ਗੇਮ ਹੋਣੀ, ਇਹਦੀ ਘਰਵਾਲੀ ਨੇ ਇਹਦੇ ਨਾਲ ਜਾਇਆ ਕਰਨਾ। ਦੋਵਾਂ ਜੀਆਂ ਦਾ ਆਪਸ ਵਿੱਚ ਪ੍ਰੇਮ ਬਹੁਤ ਜ਼ਿਆਦਾ ਸੀ। ਤੇ ਇਹਦੀ ਘਰਵਾਲੀ ਹੀ ਇਹਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਗੋਲਡ ਜ਼ਰੂਰ ਜਿੱਤਣਾ, ਜੋ ਮਰਜ਼ੀ ਹੋ ਜਾਏ। ਤਾਂ ਜੋ 2007 ਦੇ ਵਿੱਚ ਫਿਰ ਇੱਕ ਦਿਨ ਇਹਦੀ ਘਰਵਾਲੀ ਦੀ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਜਿਹੜੀ ਸੁਸਾਨ ਸਟਾਈਨਰ ਸੀ ਨਾ, ਇਹਦੀ ਘਰਵਾਲੀ, ਉਹਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਆਪਣੀ ਘਰਵਾਲੀ ਦੀ ਮੌਤ ਬਾਅਦ ਇਹ ਬਹੁਤ ਜ਼ਿਆਦਾ ਫਿਰ ਦੁਖੀ ਹੋ ਜਾਂਦਾ, ਰਾਤ ਦਿਨ ਰੋਂਦਾ ਰਹਿੰਦਾ ਵਾ। ਐਥਲੀਟ ਸੀ ਇੱਕ ਬਹੁਤ ਵੱਡਾ, ਇਹਨੇ ਆਪਣੀ ਬਾਡੀ ਨੂੰ ਬਹੁਤ ਸੋਹਣਾ ਬਣਾਇਆ ਸੀ, ਆਪਣੇ ਸਰੀਰ ਦੀ ਬੜੀ ਕੇਅਰ ਕਰਦਾ ਸੀ। ਪਰ ਜਦੋਂ ਘਰਵਾਲੀ ਦੀ ਮੌਤ ਹੋਈ ਤਾਂ ਇਹ ਬਹੁਤ ਜ਼ਿਆਦਾ ਜਿਹੜਾ ਨਾ ਡਿਪਰੈਸਡ ਹੋ ਗਿਆ। ਜਦੋਂ ਬਹੁਤ ਜ਼ਿਆਦਾ ਡਿਪਰੈਸਡ ਹੋਇਆ, ਸਟ੍ਰੈਸ ਦੇ ਵਿੱਚ, ਚਿੰਤਾ ਦੇ ਵਿੱਚ ਰਹਿਣ ਲੱਗਾ, ਰਾਤ ਦਿਨ ਸ਼ਰਾਬ ਪੀਤੀ ਜਾਣੀ, ਨਸ਼ਾ ਕੀਤੀ ਜਾਣਾ, ਇਹਨੇ ਰੋਈ ਜਾਇਆ ਕਰਨਾ। ਤਾਂ ਇਹਦਾ ਸਰੀਰ ਜਿਹੜਾ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫਿਰ ਫੁੱਲ ਗਿਆ, Matthias Steiner ਦਾ ਇਹਦਾ ਸਰੀਰ ਬਹੁਤ ਜ਼ਿਆਦਾ ਫੁੱਲ ਗਿਆ। ਫਿਰ ਤੇ ਜਦੋਂ ਫਿਰ ਸਮਾਂ ਆਇਆ ਐਥਲੀਟ ਦਾ, ਗੇਮਾਂ ਹੋਣੀਆਂ ਸੀ ਐਥਲੀਟ ਦੀਆਂ ਸਾਰੀਆਂ, ਉਹਦੇ ਵਿੱਚ weightlifting ਵੀ ਹੋਣੀ ਸੀ। ਤਾਂ ਇਹਨੇ ਫਾਰਮ ਭਰਤੇ ਕਿ ਮੈਂ ਵੀ weightlifting ਕਰਨੀ ਹੈ। ਤਾਂ ਉਹਨਾਂ ਨੇ ਕਿਹਾ ਜਰਮਨੀ ਦੇਸ਼ ਵਾਲਿਆਂ ਨੇ ਕਿ ਤੂੰ ਹੁਣ ਕਿੰਨਾ ਚਿਰ ਹੋ ਗਿਆ ਵਾ, ਸਾਲ ਤੋਂ ਵੱਧ ਕਰੀਬ ਸਮਾਂ ਹੋ ਗਿਆ, ਤੂੰ ਤੇ ਨਾ ਕੋਈ ਐਕਸਰਸਾਈਜ਼ ਕੀਤੀ, ਨਾ ਕੋਈ ਅਭਿਆਸ ਕੀਤਾ weight ਚੁੱਕਣ ਦਾ, ਤੇ ਤੂੰ ਨਹੀਂ ਕਰ ਸਕਦਾ, ਤੂੰ ਐਵੇਂ ਦੇਸ਼ ਦੀ ਬਦਨਾਮੀ ਕਰਾਵੇਂਗਾ। ਪਰ ਕਿਸੇ ਤਰੀਕੇ ਦੇ ਨਾਲ ਕਹਿ ਕਹਾ ਕੇ ਇਹਨੇ ਤਰਲੇ ਮਿੰਨਤਾਂ ਕਰਕੇ ਜਿਹੜਾ ਉਹ weightlifting ਦੇ ਫਾਰਮ ਭਰੇ, ਇਹ ਸਿਲੈਕਟ ਹੋਇਆ ਫਿਰ। ਤੇ ਜਦੋਂ ਸਿਲੈਕਟ ਹੋਇਆ ਨਾ ਸਾਧ ਸੰਗਤ ਜੀ, ਧਿਆਨ ਨਾਲ ਸੁਣਿਓ ਆਹ ਗੱਲ, ਤਾਂ ਫਿਰ ਜਿੱਦਣ ਫਿਰ ਇਹਦੀ ਫਾਈਨਲ ਗੇਮ ਸੀ, ਕਈ ਵਾਰ ਇਹ ਹਾਰਿਆ ਵੀ ਕਈ ਰਾਊਂਡ ਦੇ ਵਿੱਚ, ਜਦੋਂ ਫਾਈਨਲ ਰਾਊਂਡ ਸੀ ਉਸ ਦਿਨ ਫਿਰ ਇਹ ਬੜਾ ਰੋਂਦਾ, ਆਪਣੀ ਘਰਵਾਲੀ ਦੀ ਫੋਟੋ ਜਿਹੜੀ ਹੈ ਉਹ ਹੱਥ ਵਿੱਚ ਫੜ ਫੜ ਕੇ ਬਹੁਤ ਰੋਂਦਾ ਵੀ ਹੈ, ਬੜਾ ਦੁਖੀ ਵੀ ਹੁੰਦਾ ਵਾ। ਚਲੋ ਆਪਣੇ ਆਪ ਦੇ ਵਿੱਚ ਬਾਰ-ਬਾਰ ਆਪਣੀ ਘਰਵਾਲੀ ਦੀ ਫੋਟੋ ਨੂੰ ਚੁੰਮਦਾ ਵੀ ਹੈ ਤੇ ਆਪਣੇ ਸੀਨੇ ਦੇ ਨਾਲ ਲਾ ਕੇ ਜੇਬ 'ਚ ਰੱਖਦਾ ਵਾ। ਤੇ 3 ਰਾਊਂਡ ਜਿਹੜੇ ਫਾਈਨਲ ਦੇ ਵਿੱਚ ਜਾ ਕੇ ਫੇਰ ਇਹ ਫੇਲ ਹੁੰਦਾ ਵਾ, ਇਹ ਤੋਂ ਚੁੱਕਿਆ ਨਹੀਂ ਜਾਂਦਾ, ਬਾਰ-ਬਾਰ weight ਚੁੱਕਦਾ ਆਪਣੀ ਵੱਲੋਂ, ਇੱਕ ਵਾਰ ਤੇ ਇਹਦੀ ਧੌਣ ਤੇ ਡਿੱਗ ਪੈਂਦਾ ਵਾ, ਬਹੁਤ ਮੁਸ਼ਕਲ ਦੇ ਨਾਲ ਬਚਦਾ ਵਾ। ਇੱਕ ਵਾਰ ਥੋੜਾ ਕੁ ਤਾਂਹ ਤੱਕ ਲੈ ਕੇ ਜਾਂਦਾ weight 250 kilo ਸ਼ਾਇਦ, ਤਾਂ ਫੇਰ ਇਹ ਤੋਂ ਥੱਲੇ ਡਿੱਗ ਜਾਂਦੇ ਉਹ weight ਸਾਰਾ। ਤਾਂ 2-3 ਵਾਰ ਰਾਊਂਡ ਦੇ ਵਿੱਚ ਫੇਲ ਵੀ ਹੁੰਦਾ, ਪਰ ਫਾਈਨਲ ਦੇ ਵਿੱਚ ਜਾ ਕੇ ਫਿਰ ਇਹ ਭਾਰ ਜਿਹੜਾ ਵਾ, weight ਜਿਹੜਾ ਉਹਨੂੰ ਚੁੱਕਦਾ ਵਾ, ਸਾਰਿਆਂ ਤੋਂ ਵੱਧ ਭਾਰ ਚੁੱਕਦਾ ਵਾ, ਅੱਗੇ ਜਾਂਦਾ ਵਾ। ਤਾਂ ਇਹ ਫਿਰ ਐਥਲੀਟ ਦੇ ਵਿੱਚ ਗੋਲਡ ਮੈਡਲ ਜਿੱਤਦਾ। ਜਦੋਂ ਗੋਲਡ ਮੈਡਲ ਇਹਨੂੰ ਦਿੱਤਾ ਜਾ ਰਿਹਾ ਹੁੰਦਾ, ਉਦੋਂ ਫਿਰ ਬਹੁਤ ਰੋਂਦਾ, ਉਦੋਂ ਵੀ ਆਪਣੀ ਘਰਵਾਲੀ ਦੀ ਫੋਟੋ ਸਾਰਿਆਂ ਦੇ ਸਾਹਮਣੇ ਉੱਚਾ ਹੱਥ ਕਰਕੇ ਕਹਿੰਦਾ ਤੇ ਆਪਣੀ ਘਰਵਾਲੀ ਦੀ ਫੋਟੋ ਨੂੰ ਵੀ ਚੁੰਮਦਾ। ਤਾਂ ਗੋਲਡ ਮੈਡਲ ਜਿੱਤਣ ਤੋਂ ਬਾਅਦ ਜਦੋਂ ਫਿਰ ਇਹਦੀ ਇੰਟਰਵਿਊ ਹੁੰਦੀ ਹੈ, ਤਾਂ ਆਪਣੀ ਇੰਟਰਵਿਊ ਦੇ ਵਿੱਚ ਕਹਿੰਦਾ ਵਾ ਕਿ ਮੈਂ ਆਪਣੇ ਲਈ ਨਹੀਂ, ਮੇਰੀ ਘਰਵਾਲੀ ਨੇ ਮੈਨੂੰ ਬਾਰ-ਬਾਰ, ਮੇਰੀ ਵਾਈਫ ਨੇ ਮੈਨੂੰ ਇਹ ਬਾਰ-ਬਾਰ ਕਹਿੰਦੀ ਹੁੰਦੀ ਸੀ ਕਿ ਤੂੰ ਗੋਲਡ ਜ਼ਰੂਰ ਜਿੱਤੀ। ਤਾਂ ਮੇਰੀ ਘਰਵਾਲੀ ਦੇ ਕਹਿਣਾ ਮੇਰਾ ਸੁਪਨਾ ਬਣ ਗਿਆ। ਜਦੋਂ ਦੀ ਪਹਿਲਾਂ ਵੀ ਚਲੋ ਆਪਣੀ ਘਰਵਾਲੀ ਦੀ ਖੁਸ਼ੀ ਲਈ ਮੈਂ ਬਹੁਤ ਕੁਝ ਕਰਦਾ ਸੀ ਕਿ ਉਹ ਮੇਰੀ ਅਰਧੰਗਣੀ ਆ, ਮੇਰੀ ਵਾਈਫ ਆ, ਮੇਰੀ ਜੀਵਨ ਸਾਥੀ ਆ, ਤਾਂ ਮੈਂ ਉਹਨੂੰ ਲੈ ਕੇ ਬਹੁਤ ਇਹ ਅੱਗੇ ਵਧਦਾ ਹੁੰਦਾ ਸੀ। ਪਰ ਸਭ ਤੋਂ ਵੱਧ ਜਦੋਂ ਉਹਦੀ ਮੌਤ ਹੋਈ ਮੈਂ ਦੁਖੀ ਵੀ ਹੋਇਆ, ਤੇ ਦੁਖੀ ਹੋਣ ਤੋਂ ਬਾਅਦ ਵਿੱਚ ਫਿਰ ਮੈਂ ਆਪਣੀ ਘਰਵਾਲੀ ਲਈ ਕੁਝ ਕਰਨਾ ਚਾਹੁੰਦਾ ਸੀ। ਉਹਦੇ ਵਾਸਤੇ ਉਹਦਾ ਸੁਪਨਾ ਸੀ, ਉਹਦਾ ਸੁਪਨਾ ਮੇਰਾ ਸੁਪਨਾ ਬਣਿਆ, ਔਰ ਉਹਦੇ ਸੁਪਨੇ ਨੂੰ, ਆਪਣੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਮੈਂ ਜੀ ਜਾਨ ਲਾਤੀ। ਮੈਂ ਕੋਈ ਸਾਲਾਂ ਤੱਕ ਅਭਿਆਸ ਨਹੀਂ ਕੀਤਾ, ਕੋਈ ਐਕਸਰਸਾਈਜ਼ ਨਹੀਂ ਕੀਤੀ, ਸ਼ਰਾਬਾਂ ਪੀ ਪੀ ਕੇ, ਨਸ਼ੇ ਕਰ ਕਰਕੇ ਆਪਣੇ ਸਰੀਰ ਦਾ ਵੀ ਬਹੁਤ ਬੁਰਾ ਹਾਲ ਕਰ ਲਿਆ। ਪਰ ਮੇਰੇ ਅੰਦਰ ਇੱਕ ਅੱਗ ਪੈਦਾ ਹੋਈ ਆਪਣੀ ਘਰਵਾਲੀ ਦਾ ਸੁਪਨਾ ਪੂਰਾ ਕਰਨ ਦੀ, ਆਪਣਾ ਸੁਪਨਾ ਪੂਰਾ ਕਰਨ ਦੀ ਕਿ ਮੈਂ ਗੋਲਡ ਮੈਡਲ ਜਿੱਤਣਾ ਹੀ ਜਿੱਤਣਾ weightlifting ਦੇ ਵਿੱਚ। ਤਾਂ ਉਸ ਜਨੂੰਨ ਨੇ ਮੇਰੇ ਅੰਦਰ ਉਹ ਉਤਸ਼ਾਹ ਭਰਿਆ, ਉਹ ਅੱਗ ਲਾਈ ਮੇਰੇ ਅੰਦਰ ਕਿ ਮੈਂ ਫਿਰ ਗੋਲਡ ਮੈਡਲ ਜਿੱਤਿਆ।
ਤਾਂ ਇਹ ਕਿੱਡੀ ਸੋਹਣੀ ਵੇਖੋ ਇੱਕ ਕਹਾਣੀ, ਕਿੱਡੀ ਵਧੀਆ ਸਾਨੂੰ ਮੋਟੀਵੇਟ ਕਰਦੀ ਹੈ ਕਿ ਆਪਣੇ ਅੰਦਰ ਅੱਗ ਰੱਖ, ਆਪਣੇ ਅੰਦਰ ਸੁਪਨਾ ਲੈ ਕੇ ਚੱਲ। ਤੇ ਨਾਲ ਹੀ ਇੱਥੇ ਮੈਂ ਇੱਕ ਹੋਰ ਗੱਲ ਖੋਲ ਕੇ ਕਹਿ ਦੇਵਾਂ, ਕਿਸੇ ਦੇ ਨਾਲ ਪ੍ਰੇਮ ਪਾਓ ਤੇ ਉਹਦੇ ਪ੍ਰੇਮ ਦੇ ਵਿੱਚ ਕੁਝ ਕਰਨ ਦਾ ਜਿਹੜੀ ਤੁਹਾਡੇ ਅੰਦਰ ਉਤਸ਼ਾਹਤ ਤੁਹਾਨੂੰ ਮਿਲੇਗੀ ਨਾ, ਉਹ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਮਾਂ ਪਿਓ ਲਈ ਕੁਝ ਕਰੋ ਨਾ, ਆਪਣੇ ਅੰਦਰ ਇੱਕ ਸੁਪਨਾ ਲੈ ਕੇ ਚੱਲੋ ਕਿ ਮੈਂ ਆਪਣੇ ਮਾਂ ਪਿਓ ਲਈ ਕੁਝ ਕਰਨਾ। ਮਾਪੇ ਆਪਣੇ ਬੱਚਿਆਂ ਲਈ ਕਿ ਮੈਂ ਆਪਣੇ ਪੁੱਤ ਲਈ, ਆਪਣੀ ਧੀ ਲਈ ਕੁਝ ਕਰਨਾ ਵਾ, ਕਿ ਮੇਰਾ ਧੀ ਪੁੱਤਰ ਜਿੱਥੇ ਅਸੀਂ ਇਹਨੂੰ ਜਨਮ ਦਿੱਤਾ, ਪਾਲਿਆ, ਸਾਡਾ ਦੇਣਾ ਤੇ ਦੇ ਹੀ ਨਹੀਂ ਸਕਦਾ, ਪਰ ਕੁਝ ਇਹੋ ਜਿਹੇ ਗੁਣ ਦਈਏ ਇਹਨੂੰ, ਇਹੋ ਜਿਹੀ ਮੱਤ ਦਈਏ ਇਹਨੂੰ ਕਿ ਇਹ ਵੀ ਯਾਦ ਰੱਖੇ। ਬੱਚੇ ਆਪਣੇ ਮਾਂ ਪਿਓ ਲਈ ਕਿ ਇਹਨਾਂ ਸਾਨੂੰ ਜਨਮ ਦਿੱਤਾ ਵਾ, ਇਹਨਾਂ ਦਾ ਸਿਰ ਉੱਚਾ ਕਰਨਾ ਦੇਸ਼ ਵਿੱਚ, ਘਰ ਦੇ ਵਿੱਚ, ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਮੈਂ ਆਪਣੇ ਮਾਂ ਪਿਓ ਦਾ ਸਿਰ ਉੱਚਾ ਕਰਨਾ। ਕਿਉਂਕਿ ਧਾਰ ਜਿਹੜਾ ਨਾ ਸੰਸਕ੍ਰਿਤ ਦੇ ਕਈ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਜਿਹੜਾ ਪ੍ਰੇਮ ਹੈ ਨਾ, ਇਹ ਵਿਹੰਗ ਮਾਰਗ ਹੈ। ਵਿਹੰਗ ਕਹਿੰਦੇ ਆ ਪੰਛੀ ਨੂੰ। ਤੇ ਜਿਵੇਂ ਕਿਸੇ 'ਚ ਦਰਖਤ ਤੇ ਚੋਟੀ ਤੇ ਚੜ੍ਹਨਾ ਹੋਵੇ ਨਾ, ਤੇ ਕੀੜੀ ਨੂੰ ਜਾਂ ਕਿਸੇ ਹੋਰ ਜੀਵ ਨੂੰ ਹੌਲੀ ਹੌਲੀ ਟਾਹਣੀ ਤੋਂ ਟਾਹਣੀ ਹੁੰਦੇ ਹੁੰਦੇ ਚੋਟੀ ਤੇ ਜਾਣ ਤੇ ਕਿੰਨਾ ਸਮਾਂ ਲੱਗਣਾ, ਪਰ ਪੰਛੀ ਦੋ ਪਰ ਮਾਰਦਾ, ਖੰਭ ਮਾਰਦਾ, ਉਹ ਚੋਟੀ ਤੇ ਜਾ ਕੇ ਬਹਿ ਜਾਂਦਾ, ਸੌਖਾ ਵਾ ਨਾ। ਤਾਂ ਪ੍ਰੇਮ ਜਿਹੜਾ ਇਹ ਵਿਹੰਗ ਮਾਰਗ ਹੁੰਦਾ ਵਾ। ਤਾਂ ਜਦੋਂ ਤੁਸੀਂ ਕਿਸੇ ਦੇ ਪ੍ਰੇਮ ਦੇ ਵਿੱਚ ਕੋਈ ਸੁਪਨਾ ਦੇਖਦੇ ਹੋ, ਕਿਸੇ ਵਾਸਤੇ, ਆਪਣੇ ਮਾਂ ਪਿਓ ਲਈ, ਆਪਣੇ ਭੈਣ ਭਰਾ ਲਈ, ਇਹਨੂੰ ਧਰਮ ਨਾਲ ਵੀ ਜੋੜ ਲਓ। ਜਦੋਂ ਤੁਸੀਂ ਆਪਣੇ ਗੁਰੂ ਵਾਸਤੇ, ਆਪਣੇ ਧਰਮ ਵਾਸਤੇ, ਇਹਨੂੰ ਦੇਸ਼ ਨਾਲ ਜੋੜ ਲਓ, ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਆਪਣੀ ਕਮਿਊਨਿਟੀ ਵਾਸਤੇ ਕੁਝ ਕਰਨਾ ਚਾਹੁੰਦੇ ਹੋ, ਆਪਣੇ ਅੰਦਰ ਜਨੂਨ ਪੈਦਾ ਕਰਦੇ ਹੋ ਨਾ, ਸੁਪਨਾ ਲੈ ਕੇ ਚੱਲਦੇ ਹੋ, ਤਾਂ ਉਹ ਜਿਹੜਾ ਸੁਪਨਾ ਵਾ ਨਾ, ਉਹ ਤੁਹਾਡੇ ਤੋਂ ਹਰ ਕਰਮ ਕਰਵਾ ਦਊਗਾ, ਹਰ ਤੁਹਾਨੂੰ ਉਸ ਕਰਮ 'ਚ ਸਫਲਤਾ ਦਊਗਾ ਜਿਹਦੇ ਵਿੱਚ ਤੁਹਾਡੀ ਵੀ ਤਰੱਕੀ, ਤੁਹਾਡੇ ਦੇਸ਼ ਦੀ ਵੀ ਤਰੱਕੀ, ਤੁਹਾਡੇ ਆਪਣਿਆਂ ਦੀ ਵੀ ਤਰੱਕੀ। ਤਾਂ ਆਪਣੇ ਸੁਪਨਿਆਂ ਨੂੰ ਕਦੀ ਨਾ ਮਰਨ ਦਿਓ। ਤਾਂ ਬੜਾ ਸੋਹਣਾ ਉੱਥੇ ਫਿਰ ਇੱਕ ਗੱਲ ਬੜੀ ਸੋਹਣੀ ਕਹਿੰਦੇ ਆ, ਉਹ ਕਹਿੰਦੇ ਆ ਕਿ ਖੂਨ ਦੇ ਦਾਗ ਨਹੀਂ ਜਾ ਸਕਦੇ ਭਾਵੇਂ ਦੁੱਧ ਨਾਲ ਵੀ ਧੋ ਲਵੋ। ਖੂਨ ਦੇ ਦਾਗ ਨਹੀਂ ਜਾ ਸਕਦੇ ਭਾਵੇਂ ਦੁੱਧ ਨਾਲ ਵੀ ਧੋ ਲਵੋ। ਜੇ ਬੰਦਾ ਜਿਉਂਦੇ ਜੀ ਮਾਰਨਾ ਹੈ, ਇਦਾਂ ਕਰੋ, ਉਹਦੇ ਸੁਪਨੇ ਖੋਹ ਲਵੋ। ਸੁਪਨੇ ਕਦੀ ਨਹੀਂ ਮਰਦੇ, ਵੱਡੇ ਸੁਪਨੇ ਦੇਖੋ। ਮੈਂ ਇੱਕ ਬਿਜ਼ਨਸਮੈਨ ਨੂੰ ਪੜ੍ਹਦਾ ਪਿਆ, ਚਲੋ ਅਜੇ ਮੈਨੂੰ ਇੱਕ ਬੜੀ ਸੋਹਣੀ ਉਹਦੇ ਜਿਹੜਾ ਉਹਨੇ ਬੁੱਕ ਲਿਖੀ, ਉਹਦੇ ਵਿੱਚ ਇੱਕ ਬੜੀ ਸੋਹਣੀ ਗੱਲ ਲੱਗੀ ਹੈ। ਉਹ ਕਹਿੰਦਾ ਵਾ ਕਿ ਥਿੰਕ ਬਿਗ, ਕਿ ਵੱਡਾ ਸੋਚੋ, ਵੱਡੇ ਸੁਪਨੇ ਦੇਖੋ। ਵੱਡੇ ਸੁਪਨੇ ਦੇਖੋਗੇ, ਪਹਾੜ ਜਿੱਡੇ ਸੁਪਨੇ ਦੇਖੋਗੇ, ਅੱਧੇ ਤਾਂ ਪੂਰੇ ਹੋਣਗੇ। ਜਦੋਂ ਦੇਖੋਗੇ, ਸੋਚੋਗੇ ਛੋਟਾ, ਸੁਪਨਾ ਹੀ ਛੋਟਾ ਦੇਖੋਗੇ ਤੇ ਪੂਰਾ ਕੀ ਕਰੋਗੇ? ਵੱਡੇ ਤੋਂ ਵੱਡਾ ਸੁਪਨਾ ਦੇਖੋ ਔਰ ਉਸ ਸੁਪਨੇ ਨੂੰ ਪੂਰਾ ਕਰਨ ਲਈ ਜੀ ਜਾਨ ਲਾ ਦਿਓ।
ਆਪਣੇ ਪਰਿਵਾਰ ਲਈ, ਆਪਣੇ ਘਰ ਲਈ, ਆਪਣੇ ਆਪ ਲਈ ਸੁਪਨਾ ਦੇਖੋ, ਆਪਣੇ ਦੇਸ਼ ਲਈ, ਆਪਣੀ ਕੌਮ ਲਈ, ਆਪਣੇ ਧਰਮ ਲਈ ਸੁਪਨਾ ਦੇਖੋ ਔਰ ਉਸ ਸੁਪਨੇ ਲਈ ਆਪਣੀ ਜੀ ਜਾਨ ਲਾ ਦਿਓ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਪਰ ਪਹਿਲਾਂ ਸੋਚੋ ਵੱਡਾ। ਜਦੋਂ ਤੁਸੀਂ ਸੋਚ ਹੀ ਛੋਟੀ ਰੱਖ ਲੈਂਦੇ ਹੋ ਨਾ, ਫਿਰ ਤੁਸੀਂ ਕੁਝ ਵੱਡਾ ਨਹੀਂ ਕਰ ਸਕਦੇ। Think big, you can do big. ਕਹਿੰਦੇ ਵੱਡਾ ਸੋਚੋ, ਤੁਸੀਂ ਵੱਡਾ ਕਰੋਗੇ। ਫਿਰ ਉੱਚਾ ਸੋਚੋ, ਤੁਸੀਂ ਉੱਚਾ ਕਰੋਗੇ। ਵੱਡੇ ਸੁਪਨੇ ਦੇਖੋ, ਤੁਸੀਂ ਵੱਡੇ ਬਣੋਗੇ। ਧੰਨਵਾਦ।